ਸਰ, ਨਾਮ ਕੀ ਹੈ?
ਮੇਰਾ ਨਾਮ ਕਸ਼ਮੀਰ ਸਿੰਘ ਘੁੱਗਸ਼ੋਰ, ਸੂਬਾ ਪ੍ਰੈਸ ਸਕੱਤਰ, ਪੇਂਡੂ ਮਜ਼ਦੂਰ ਯੂਨੀਅਨ punjab.
ਸਰ, ਧਰਨਾ ਕਾਹਦੇ ਲਾਇਆ?
ਇਹ ਧਰਨਾ ਜਿਹੜਾ ਅਸੀਂ ਅਣਮਿੱਥੇ ਸਮੇਂ ਲਈ ਇਹਨਾਂ ਮੰਗਾਂ ਨੂੰ ਲੈ ਕੇ ਲਗਾਇਆ। ਇੱਕ ਤਾਂ ਜਿਹੜੇ 20 ਮਈ ਤੋਂ ਪਿੰਡ ਟਾਹਲੀ ਥਾਣਾ ਟਾਂਡਾ ਨਾਲ ਸੰਬੰਧਿਤ ਤਿੰਨ ਨੌਜਵਾਨ ਜਿਹੜੇ ਆ ਮੁਕੱਦਮਾ ਦਰਜ ਕਰਕੇ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਆ। ਗੁਨਾਹ ਉਹਨਾਂ ਦਾ ਸਿਰਫ ਇੰਨਾ ਵਾ ਕਿ ਉਹਨਾਂ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਨੂੰ ਸਵਾਲ ਪੁੱਛੇ ਸੀ ਕਿ ਤੁਹਾਡੀ ਸਰਕਾਰ ਨੇ ਹੁਣ ਤੱਕ ਪ੍ਰੋਵਿੰਸ਼ੀਅਲ ਗੌਰਮੈਂਟ ਦੀਆਂ ਅਲਾਟ ਜ਼ਮੀਨਾਂ ਤੋਂ ਨਜਾਇਜ਼ ਕਬਜ਼ੇ ਹਟਾ ਕੇ ਦਲਿਤਾਂ ਨੂੰ ਮਾਲਕੀ ਦੇ ਹੱਕ ਕਿਉਂ ਨਹੀਂ ਦਿੱਤੇ? ਸਵੈ ਮਿਤਬਾ ਸਕੀਮ ਤਹਿਤ ਜਿਹੜਾ ਲਾਲ ਲਕੀਰ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਮਾਲਕੀ ਦੇ ਹੱਕ ਕਿਉਂ ਨਹੀਂ ਦਿੱਤੇ? ਘੱਟੋ ਘੱਟ ਉਜਰਤ ਦੇ ਵਿੱਚ ਵਾਧਾ ਕਰਕੇ ਮਜ਼ਦੂਰਾਂ ਦੀ ਦਿਹਾੜੀ ਦੇ ਵਿੱਚ ਵਾਧਾ ਕਿਉਂ ਨਹੀਂ ਕੀਤਾ? bhagwant mann ਦੀ ਸਰਕਾਰ ਦਾਅਵਾ ਕਰਦੀ ਆ ਕਿ ਘਰਾਂ ਦੇ ਬਿਜਲੀ ਦੇ ਬਿੱਲ ਸਾਰੇ ਮਾਫ ਕਰਤੇ ਆ, ਪਰ ਉਹਦੇ ਬਾਵਜੂਦ ਦਲਿਤ ਪਰਿਵਾਰਾਂ ਦੇ ਹਜ਼ਾਰਾਂ ਰੁਪਏ ਦੇ ਬਿੱਲ ਜਿਹੜੇ ਆ ਕਿਉਂ ਆ ਰਹੇ ਆ? ਤਾਂ ਇਹਨਾਂ ਸਵਾਲਾਂ ਤੋਂ ਬੁਖਲਾਹਟ ਦੇ ਵਿੱਚ ਆ ਕੇ ਉਹਨੇ ਜਿਹੜਾ ਮਜ਼ਦੂਰਾਂ ਨਾਲ ਉਹਨਾਂ ਨੂੰ ਜਾਤ ਪਾਤੀ ਨੀਵਾਂ ਵਿਖਾਉਣ ਖਾਤਰ ਦਲਿਤ ਮਜ਼ਦੂਰਾਂ ਨਾਲ ਵਧੀਕੀ ਕੀਤੀ, ਉਹਨਾਂ ਦਾ ਮੋਬਾਈਲ ਫੋਨ ਝਪਟਿਆ ਤੇ ਉਲਟ ਜਿਹੜਾ ਪਰਚਾ ਵੀ ਜਿਹੜਾ ਉਹ ਦਲਿਤ ਮਜ਼ਦੂਰਾਂ ਦੇ ਖਿਲਾਫ ਹੀ ਜਿਹੜਾ ਦਰਜ ਕਰਾਤਾ। ਇੱਕ ਤਾਂ ਇਹ ਆ ਕਿ ਉਹ ਮੁਕੱਦਮਾ ਵਾਪਸ ਲੈ ਕੇ ਜੇਲ੍ਹ ਵਿੱਚ ਬੰਦ ਜਿਹੜੇ ਸਾਡੇ ਨੌਜਵਾਨ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਫੋਨ ਜਿਹੜਾ ਝਪਟਣ ਤੇ ਦਲਿਤਾਂ ਨਾਲ ਵਧੀਕੀ ਕਰਨ ਵਾਲੇ M.L.A ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਇਸ ਕਾਰਨ ਅਸੀਂ ਜਿਹੜਾ ਇੱਥੇ ਲਗਾਤਾਰ ਮੋਰਚਾ ਜਿਹੜਾ ਕੱਲ 25 ਜਿਹੜਾ ਉਹ ਜੂਨ ਤੋਂ ਲਗਾਤਾਰ ਅਣਮਿੱਥੇ ਸਮੇਂ ਲਈ ਜਿਹੜਾ ਮੋਰਚਾ ਉਹ ਸ਼ੁਰੂ ਕੀਤਾ ਵਾ।
सर, कब तक लगाएंगे धरना ये?
ਇਹ ਧਰਨਾ ਪ੍ਰਦਰਸ਼ਨ ਜਿਹੜਾ ਉਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਸਾਡੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਅੱਜ ਪ੍ਰਸ਼ਾਸਨ ਦਾ ਜਿਹੜਾ ਉਹ ਦਲਿਤ ਵਿਰੋਧੀ ਇੱਕ ਹੋਰ ਚਿਹਰਾ ਨੰਗਾ ਹੋਇਆ, ਜਦੋਂ ਰਾਤ ਭਰ ਗਰਮੀ ਦੇ ਵਿੱਚ ਬਿਨਾਂ ਲਾਈਟ ਬਿਨਾਂ ਪੱਖੇ ਤੋਂ ਜਿਹੜਾ ਮਜ਼ਦੂਰ ਧਰਨਾ ਦੇ ਰਿਹਾ ਸੀ, ਤਾਂ ਸ਼ਹਿਰ ਦੇ ਕੁਝ ਜਿਹੜੇ ਮੌਜੀ ਲੋਕਾਂ ਨੇ ਜਿਹੜਾ ਉਹ ਇੱਥੇ ਪੱਖੇ ਦਾ ਇੰਤਜ਼ਾਮ ਕਰਕੇ ਦਿੱਤਾ ਤੇ ਸਵੇਰੇ ਜਿਹੜਾ ਉਹ ਟੈਂਟ ਪੁੱਟਣ ਲਈ ਜਿਹੜਾ ਇੱਕ DSP ਦੀ ਅਗਵਾਈ ਦੇ ਵਿੱਚ ਪੁਲਿਸ ਫੋਰਸ ਆਈ ਔਰ ਟੈਂਟ ਪੱਟਣ ਦੀ ਕੋਸ਼ਿਸ਼ ਕੀਤੀ, ਉਹਦਾ ਵਿਰੋਧ ਹੋਇਆ, ਉਹ ਪਿੱਛੇ ਹਟੇ, ਪਰ ਜਾਂਦੇ ਹੋਏ ਜਿਹੜਾ ਉਹ ਬਿਜਲੀ ਜਿਹੜੀ ਆ ਉਹ ਪਾਣੀ ਜਿਹੜਾ ਬੰਦ ਕਰ ਗਏ, ਉਹ ਲਾਈਟ ਕੱਟ ਗਏ। ਉਹਦੇ ਵਿਰੋਧ ਦੇ ਵਿੱਚ ਅਸੀਂ ਅੰਦਰ ਕੰਪਲੈਕਸ ਦੇ ਜਾਣ ਦਾ ਐਲਾਨ ਕੀਤਾ ਸੀ ਵੀ ਜਾਂ ਅੰਦਰ ਜਾਵਾਂਗੇ ਜਾਂ ਫਿਰ ਸੜਕ ਤੇ ਬੈਠਾਂਗੇ। ਫਿਰ ਦੁਬਾਰਾ ਜਿਹੜਾ ਮਜਬੂਰਨ ਉਹਨਾਂ ਨੂੰ ਬਿਜਲੀ ਜਿਹੜੀ ਉਹ ਬਹਾਲ ਕਰਨੀ ਪਈ ਔਰ ਅਸੀਂ ਉਨੀ ਦੇਰ ਤੱਕ ਇਹ ਮੋਰਚਾ ਜਾਰੀ ਰਹੂਗਾ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀਆਂ।
सर, किसका किसका अभी तक समर्थन मिल रहा है?
ਹੁਣ ਤੱਕ ਸਾਨੂੰ ਜਿਹੜਾ ਕਿਰਤੀ ਕਿਸਾਨ ਯੂਨੀਅਨ ਦੀ ਜਥੇਬੰਦੀ ਵੱਲੋਂ ਉਹਦੇ ਸਾਥੀਆਂ ਦਾ ਸਮਰਥਨ ਮਿਲਿਆ, ਡੈਮੋਕ੍ਰੈਟਿਕ ਟੀਚਰਸ ਫਰੰਟ ਜਿਹੜੇ ਸਰਕਾਰੀ ਸਕੂਲਾਂ ਦੇ ਅਧਿਆਪਕ ਆ ਉਹਨਾਂ ਦੀ ਜਥੇਬੰਦੀ ਦਾ ਔਰ ਬੀਐਡ ਅਧਿਆਪਕ ਜਥੇਬੰਦੀ ਦਾ, ਇਸੇ ਤਰ੍ਹਾਂ ਜਿਹੜੀ ਆ ਬਾਰ ਐਸੋਸੀਏਸ਼ਨ ਜਿਹੜੀ ਆ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਰਣਜੀਤ ਕੁਮਾਰ ਤੇ ਇਸੇ ਤਰ੍ਹਾਂ ਜਿਹੜੇ ਆ ਆਪਣੇ ਬੇਗਮਪੁਰਾ ਟਾਈਗਰ ਫੋਰਸ ਦੇ ਸਾਥੀਆਂ ਨੇ ਵੀ ਸਾਨੂੰ ਜਿਹੜਾ ਸਮਰਥਨ ਦਾ ਜਿਹੜਾ ਭਰੋਸਾ ਦੇ ਕੇ ਗਏ ਸੀ।
सर, प्रशासन को क्या कहना चाहते हैं आप?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਸੰਵਿਧਾਨ ਦੇ ਅਨੁਸਾਰ, ਜੇ ਸੰਵਿਧਾਨ ਦੀ ਸਹੁੰ ਖਾ ਕੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਆਪਦੀ ਕੁਰਸੀ ਜੁਆਇਨ ਕੀਤੀ ਹੈ, ਡਿਊਟੀ ਜੁਆਇਨ ਕੀਤੀ ਆ, ਉਹ ਕਾਨੂੰਨ ਦੀ ਪਾਲਣਾ ਕਰਨ, ਐਮਐਲਏ ਦੇ ਹੁਕਮਾਂ ਨੂੰ ਕਾਨੂੰਨ ਨਾ ਮੰਨਣ।